ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਅੱਜ ਵੀਰ ਜੀ ਫੇਰ ਝੋਨਾ ਵੱਢਣ ਲੱਗੇ, 20 ਤਰੀਕ ਹੋ ਗਈ ਆ। ਚੱਲ ਆ ਲਈ ਫਿਰ ਕਟਰ ਵਾਲਾ ਵੀ। ਤੇ 5-6 ਕਿੱਲੇ ਝੋਨਾ, ਇਹ ਤਾਂ ਮਸ਼ੀਨ ਧਵਾਤੀ ਇੱਕ ਵਾਰੀ। ਤੇ ਹੁਣ ਫੇਰ ਵੱਢਣਾ ਪੈਣ ਲੱਗਾ। ਤੁਹਾਨੂੰ ਪਤਾ ਤੇ ਚਾਰ ਵਾਲਾ ਥਾਂ ਸੀ, 5-6 ਕਿੱਲੇ। ਇਹ ਵੱਢਣ ਲੱਗੇ ਆ, ਪਿੰਡ ਹੀ ਤਾਂ। ਹੁਣ ਇਹਨਾਂ ਦਾ ਅੱਗੇ ਵੀ ਵੱਢਿਆ ਤੇ ਵੱਢਣਾ ਤਾਂ ਪੈਣਾ ਸੀ, 5-6 ਕਿੱਲੇ ਥਾਂ ਸੀ। ਇੱਕੋ ਘੇਰਾ ਇੱਕੋ ਦਾ। ਲੱਗ ਜੂ ਓਕਰ ਤੇ ਆ। ਮਿੰਟੋ ਮਿੰਟੀ ਵੱਢਿਆ ਨਾ, ਖਲੋਤਾ ਝੋਨਾ। ਪੰਜਾਂ ਕਿੱਲਿਆਂ ਦਾ ਇੱਕੋ ਘੇਰਾ ਹੈ। ਮਿੰਟੋ ਮਿੰਟੀ ਵੱਢ ਦੇਣਾ ਆਪਾਂ।
ਸਤਿ ਸ਼੍ਰੀ ਅਕਾਲ ਵੀਰੋ। ਅੱਜ ਤਰੀਕ ਹੈਗੀ ਆ 20, 11ਵਾਂ ਮਹੀਨਾ। ਤੇ ਕਰੋ ਚੈੱਕ। ਬਸ ਅੱਜ ਦੀ ਦਿਹਾੜੀ ਮਸ਼ੀਨ ਚੱਲਣੀ ਆ। ਅੱਜ ਆਪਣਾ ਐਂਡ ਹੋ ਜਾਣਾ ਮਸ਼ੀਨ। ਬਸ ਝਾੜ ਝੰਬ ਕੇ ਅੱਜ ਐ ਰੀਝ ਕਰਾਂ ਤੇ ਫਿਰ ਮਸ਼ੀਨ ਲਾਵਾਂਗੇ। ਅੱਜ ਦੀ ਦਿਹਾੜੀ ਬਸ ਚੱਲਣੀ ਆ ਮਸ਼ੀਨ। ਹਾਂ, ਟੈਂਕ ਭਰ ਗਿਆ।
ਅੱਜ ਹੋਏ ਨਾ ਆਪਣਾ ਐਂਡ, ਅੱਜ ਲਾਸਟ ਦਿਨ ਆ ਬਸ। ਤੇ ਅੱਜ ਮੁੰਡਿਆਂ ਝਾੜ ਝੰਬ ਕੇ ਹੋਏ ਨਾ ਵੇਹਲੇ। ਇਹਨਾਂ ਦਾ ਵੀ ਹੋਏ ਨਾ ਹਿਸਾਬ ਕਿਤਾਬ ਸਾਰਿਆਂ ਦਾ। ਸਾਰੇ ਵੀਰਾਂ ਦੇ ਅੱਜ ਪੈਸੇ ਹੋਏ ਨੇ ਕਲੀਅਰ। ਇਹ ਵੀ ਜਾਣ ਵਾਲੇ ਬੰਦ, ਇਹਨਾਂ ਨੂੰ ਵਿਆਹ ਵੀ ਬਥੇਰੇ ਐਰਕਾ। ਤੇ ਸੁੱਖ ਬੜਾ ਵਧੀਆ ਸੀਜ਼ਨ ਲੱਗ ਗਿਆ। ਤੇ ਕੋਈ ਜ਼ਿਆਦਾ ਡਰਾਈਵਰ ਨੇ ਉਰੀ ਪੁਰੀ ਨਹੀਂ ਕੀਤੀ। ਸਾਰੇ ਡਰਾਈਵਰ ਬੜੇ ਵਧੀਆ ਰਹੇ ਆ, ਰਲ ਮਿਲ ਕੇ ਭਰਾਵਾਂ ਵਾਂਗੂ ਰਹੇ ਆਪਾਂ। ਬਾਕੀ ਘੱਟਾ ਬਹੁਤ ਜ਼ਿਆਦਾ ਤੇ ਸੜਕ ਦੇ ਲਾਗੇ ਸੀ। ਕਿੱਦਾਂ ਹੋ ਗਿਆ ਵਿਹਲਾ? ਹੈ ਬੜੀ ਲਿਸ਼ਕਣੀ ਆ ਤੇ ਘੱਟਾ ਬਹੁਤ ਜ਼ਿਆਦਾ, ਸੁੱਕ ਬੜੀ ਜ਼ਿਆਦੀ ਗਈ, ਪਕਾ ਹੀ ਬੜੀ ਲਈ ਆ। ਤੇ ਇੱਕ ਹੈ ਰੋਡ ਦੇ ਲਾਗੇ। ਆਪਣਾ ਟਰਾਲਾ ਫੇਰ ਸ਼ਹਿਰ ਚੱਲਿਆ। ਇਹ ਐਰਕਾ ਪਤਾ ਨਹੀਂ 100 ਗੇੜਾ ਫਿਰ ਸਾਡਾ ਸ਼ਹਿਰ ਦਾ ਲਾਇਆ। ਹਾਂਜੀ, ਬਹੁਤ ਵਧੀਆ ਕੰਮ ਚੱਲਣ ਡਿਆ ਅੱਜ ਵੀ। ਤੇ ਟਰਾਲਾ ਧੱਸ ਗਿਆ, ਬਹਿ ਗਿਆ ਟਰਾਲਾ, ਬਸ ਹੁਣ ਨਹੀਂ ਨਿਕਲਣਾ ਇਹਨੇ, ਬਸ ਗਿਆ ਹੁਣ। ਜਿੰਨੇ ਜਿੰਨੇ ਟਰਾਲਾ ਖੜਿਆ ਨਾ, ਰੋ ਕੇ ਛੱਡ ਕੇ ਗਿਆ ਨਾ ਵੀ ਟਰਾਲਾ ਹੀ ਬੜਾ ਭਾਰਾ ਵੇ।
ਝੋਨਾ ਅੱਜ ਵੱਢਣ ਦਾ ਨਜ਼ਾਰਾ ਆਇਆ, ਜਿੰਨਾ ਵੱਢਿਆ ਸਾਰਾ ਹੀ ਖਲੋਤਾ ਸੀ ਝੋਨਾ। ਹਨਾ ਅਵਤਾਰ?
ਹਾਂਜੀ, ਹਾਂਜੀ। ਇਹਨਾਂ ਦਾ ਸਾਰਾ ਹੀ ਖਲੋਤਾ ਵੱਢਿਆ, ਜਿੰਨਾ ਵੱਢਿਆ।
ਇਹਨਾਂ ਦਾ ਮਕਈ ਵਾਲਾ ਥਾਂ ਸੀ ਤੇ ਝੋਨਾ ਹੀ ਪਛੇਤਰਾ, ਸਾਰਾ ਹੀ ਵੱਢਿਆ ਝੋਨਾ। ਲਿਆਓ ਸਿਰ ਫਿਰ ਕੇ ਦੇ। ਓ ਟੋਜਨ ਹੈਗਾ ਏ, ਟੋਜਨ, ਸੰਗਲ। ਮੈਂ ਇਹਨਾਂ ਨੂੰ ਆਖਿਆ ਸੰਗਲ। ਗਾਈਆਂ ਬੜੀਆਂ ਸੋਹਣੀਆਂ ਵੀਰ ਹੋਣਾਂ ਦੀਆਂ, ਚੈੱਕ ਕਰੋ ਗਾਈਆਂ। ਖੁੱਭ ਗਿਆ, ਹੁਣ ਕੱਢਾਂਗੇ ਮਸ਼ੀਨ ਨਾਲ ਹੀ ਇਹਨੂੰ। ਮਸ਼ੀਨ ਪਾ ਕੇ ਪਾਏ ਤੇ ਚੜ੍ਹਾ ਦਾਂਗੇ ਇਹਨੂੰ ਇੱਕ ਵਾਰੀ। ਇੱਕ ਭਰਤਾ, ਦੂਜਾ ਭਰਨ ਇਹਨਾਂ ਦਾ ਟਰਾਲਾ ਆਪਣੇ ਵਾਲਾ ਇਹ। ਟਰਾਲਾ ਗਿਆ ਭਰ। ਕਿੱਦਾਂ? ਡੱਕੇ ਲੱਗ ਗਏ ਆ? ਡੱਕੇ ਲੱਗ ਗਏ ਪੂਰੇ। ਬੜਾ ਧੰਨ ਧੰਨ ਹੋ ਗਈ। 1692 ਬਹੁਤ ਜ਼ਿਆਦਾ ਨਿਕਲੀ ਆ। ਏਦਾਂ ਹੀ ਜਿੱਦਾਂ ਮੋਟਾ ਝੋਨਾ ਹੁੰਦਾ ਨਾ, ਏਦਾਂ ਝੜੀ ਆ। ਐ ਪਹਿਲੇ ਗੇਅਰ 'ਚ ਹੌਲੀ ਹੌਲੀ ਵੱਢਣੀ ਪਈ। ਬਹੁਤ ਜ਼ਿਆਦਾ ਭਾਰੀ 1692। ਹੁਣ ਗਿਆ ਟਰਾਲਾ ਬਹਿ, ਹੁਣ ਕੱਢਣ ਲੱਗੇ ਆਪਾਂ ਮਸ਼ੀਨ ਪਾ ਕੇ।
ਸਤਿ ਸ਼੍ਰੀ ਅਕਾਲ ਵੀਰ, ਅੱਜ ਹੋ ਗਿਆ ਆਪਣਾ ਐਂਡ। ਟਰਾਲਾ ਵੀ ਲਾਸਟ ਵਾਲਾ ਕੱਢਣ ਵਾਲਾ ਹੈ, ਕਰੋ ਚੈੱਕ। ਜਾਣ ਦੋ। ਟਰਾਲਾ ਹਿੱਲਿਆ ਤੱਕ ਨਹੀਂ। ਰੇਸ ਦੇ। ਬਹਿ ਜਾਣ ਦੇ। ਮਸ਼ੀਨ, ਟਰਾਲਾ ਬਹੁਤ ਵਜ਼ਨਦਾਰ ਆ। ਬੋਦੀ ਲੱਗ ਗਈ ਟਰਾਲੇ ਦੀ। ਇਹ ਕਰੋ ਚੈੱਕ, ਬੋਦੀ ਲੱਗ ਗਈ ਟਰਾਲੇ ਦੀ। ਆਹ ਭਾਊ ਨੇ ਫਸਾਤਾ ਹੈ ਟਰਾਲਾ। ਗਿਆ, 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 ਟਰਾਲਾ ਪੁੱਟਿਆ ਗਿਆ ਕਿ।
ਕਿਸੇ ਕੋ ਨੀ ਟਰਾਲਾ, ਜਿਹਦੇ ਜਿਹਦੇ ਕੋ ਜਾਂਦਾ ਉਹਦੇ ਉਹਦਾ ਹੀ ਮਸ਼ੀਨ ਨਾਲ ਕੱਢ ਕੇ ਆਉਂਦੇ ਪਏ ਆ। ਨਾਲ ਹੀ ਅੱਜ ਮਸ਼ੀਨ ਦਾ ਕੰਮ ਨਿਬੜ ਗਿਆ ਤੇ ਟਰਾਲੇ ਦਾ ਵੀ ਅੱਜ ਐਂਡ ਲਾਟ ਕੰਮ ਗੇੜਾ ਸੀ, ਇਹਦਾ ਵੀ ਅੱਜ ਕੰਮ ਨਿਬੜ ਗਿਆ। ਕਰੋ ਚੈੱਕ। ਗਿਣਿਆ ਪੈ ਜਾਂਦਾ ਕਿ ਜਾਂ ਨਹੀਂ। ਟਰਾਲੇ ਦੀ ਪੂਰੀ ਬੋਦੀ ਕੱਢੀ ਆ। ਟਰੈਕਟਰ ਦੇ ਤੇ ਟਾਇਰ ਹੀ ਧੋਈ ਜਾਂਦੀ ਮਸ਼ੀਨ।